Chandigarh University ਦੇ ਵਿੱਚ University Institute of Legal Study, ਜੋ ਕਿ ਇੱਕ ਬਹੁਤ ਹੀ ਅ, ਮਸ਼ਹੂਰ ਲੀਗਲ ਇੰਸਟੀਚਿਊਸ਼ਨ ਹੈ, ਜਿਹਦੇ ਵਿੱਚ ਬੱਚਿਆਂ ਨੂੰ ਉਚੇਰੇ ਤੌਰ ਤੇ ਥਿਊਰੀ ਦੇ ਨਾਲ-ਨਾਲ ਪ੍ਰੈਕਟੀਕਲ ਕੋਰਸ ਕਰਾਇਆ ਜਾਂਦਾ ਹੈ। ਬੱਚਿਆਂ ਨੂੰ constitution law, criminal law, intellectual property ਦਾ, ਹੋਰ ਵੀ ਜਿਹੜੇ ਵੀ law ਦੇ ਕਾਨੂੰਨ ਦੇ ਸਬਜੈਕਟ ਨੇ, ਜੋ ਕਿ ਬਾਰ ਕੌਂਸਲ ਆਫ ਇੰਡੀਆ ਵੱਲੋਂ ਪ੍ਰਿਸਕ੍ਰਾਈਬ ਨੇ, ਉਹਨਾਂ ਦੇ ਨਾਲ ਥਿਊਰੀ ਦੇ ਵਿੱਚ ਸਾਡੇ ਮਾਨਯੋਗ ਟੀਚਰ ਪੜ੍ਹਾਉਂਦੇ ਨੇ। ਵਕੀਲ ਟਾਈਮ ਟੂ ਟਾਈਮ ਤੇ ਇੱਥੇ ਰੈਗੂਲਰ ਬੇਸਿਸ ਤੇ ਆਉਂਦੇ ਨੇ, ਬੱਚਿਆਂ ਨਾਲ ਉਹ ਸਾਂਝਾ ਕਰਦੇ ਨੇ ਆਪਣਾ ਐਕਸਪੀਰੀਅੰਸ।
ਮੂਟ ਕੋਰਟ ਦੇ ਵਿੱਚ ਅਸੀਂ ਖੜੇ ਹਾਂ, ਇਹਦੇ ਵਿੱਚ ਕਿਸ ਤਰ੍ਹਾਂ ਜਿਹੜੀ ਹੈਗੀ ਪ੍ਰੈਕਟਿਸ ਬੱਚਿਆਂ ਨੂੰ ਕਰਾਈ ਜਾਂਦੀ, ਉਹਦੇ ਬਾਰੇ ਥੋੜ੍ਹਾ ਦੱਸਿਓ।
ਬੱਚਿਆਂ ਨੂੰ ਮੂਟ ਕੋਰਟ ਦੇ ਵਿੱਚ ਸ਼ੁਰੂ ਤੋਂ ਦੱਸਿਆ ਜਾਂਦਾ ਹੈ ਵੀ ਕੋਰਟ ਦੇ ਮੈਨਰਸ ਕੀ ਨੇ, ਕਿਸ ਤਰ੍ਹਾਂ ਪ੍ਰਪੋਜੀਸ਼ਨ ਤਿਆਰ ਕੀਤੀ ਜਾਂਦੀ ਹੈ, ਮੈਮੋਰੀਅਲ ਤਿਆਰ ਕੀਤੇ ਜਾਂਦੇ ਨੇ, ਕਿਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ ਹੈ। ਬੱਚੇ ਕਿਸੇ ਵੀ ਸਿਚੁਏਸ਼ਨ ਨੂੰ ਸਮਝਣ ਲਈ ਸਕਸ਼ਮ ਹੋਣ, ਉਹਨਾਂ ਨੂੰ ਦੱਸਿਆ ਜਾਂਦਾ। ਕੋਈ ਵੀ ਕੰਪਲੇਂਟ ਜਦੋਂ ਆਉਂਦੀ ਹੈ, ਉਸ ਨੂੰ ਸਮਝਿਆ ਜਾਵੇ, ਪੜ੍ਹ ਲਿਖ ਕੇ ਦੇਖਿਆ ਜਾਵੇ ਕਿਹੜਾ ਕਾਨੂੰਨ ਉਹਦੇ ਤੇ ਐਪਲੀਕੇਬਲ ਹੈ, ਉਸ ਕਾਨੂੰਨ ਦੇ ਪ੍ਰੋਵੀਜ਼ਨ ਬੱਚੇ ਨੂੰ ਸਿਖਾਏ ਜਾਂਦੇ ਨੇ।
Chandigarh University ਕੀ ਖਾਸ ਪ੍ਰੋਵਾਈਡ ਕਰਵਾਉਂਦਾ ਹੈ ਬੱਚਿਆਂ ਦੇ ਲਈ? ਤੁਸੀਂ ਬਹੁਤ ਕੁਝ ਦੱਸਿਆ, ਹੋਰ ਯੂਨੀਵਰਸਿਟੀ ਦੇ ਵਿੱਚ ਉਹ ਚੀਜ਼ਾਂ ਨਹੀਂ ਹੁੰਦੀ, ਤੁਹਾਡੇ ਕੋਲ ਇਹ ਚੀਜ਼ਾਂ ਜਿਹੜੀ ਹੈਗੀ ਪ੍ਰੋਵਾਈਡ ਹੁੰਦੀ ਹੈ, ਉਹਦੇ ਬਾਰੇ ਥੋੜ੍ਹਾ।
ਜਿਹੜੇ ਕਲੱਬ ਨੇ, ਬੱਚੇ ਕਲੱਬ ਦੇ ਵਿੱਚ ਹਿੱਸਾ ਲੈਂਦੇ ਨੇ। ਕਲਾਸ ਦੇ ਵਿੱਚ ਜਿਹੜੀ ਐਕਟੀਵਿਟੀ ਕੀਤੀ ਜਾਂਦੀ ਹੈ, ਚਾਹੇ ਉਹ ਅਸਾਈਨਮੈਂਟ ਹੈ, ਸਾਡੇ ਅਸੈਸਮੈਂਟ ਮਾਡਲ ਨੇ, ਬੱਚਿਆਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ, ਮੋਟੀਵੇਸ਼ਨਲ ਲੈਕਚਰ ਕਰਾਏ ਜਾਂਦੇ ਹੈ। ਬੱਚੇ ਦੀ analytical skill, reasoning skill strong ਹੋਵੇ, ਉਹਦੇ ਲਈ ਐਕਸਰਸਾਈਜ਼ ਕਰਾਈ ਜਾਂਦੀ ਹੈ।
ਪਿਛਲੇ ਤਿੰਨ ਤੋਂ ਪੰਜ ਸਾਲਾਂ ਦੀ ਅਗਰ ਪਲੇਸਮੈਂਟ ਦੀ ਗੱਲ ਕੀਤੀ ਜਾਵੇ ਤਾਂ ਕੀ ਰਿਕਾਰਡ ਰਿਹਾ ਆਪਣੇ ਯੂਨੀਵਰਸਿਟੀ ਦਾ ਪਲੇਸਮੈਂਟ ਦਾ ਜੀ?
ਚਾਰ ਪੰਜ ਬੱਚੇ ਜਿਹੜੇ ਹੈ ਜੁਡੀਸ਼ੀਅਲ ਆਫੀਸਰ ਸਿਲੈਕਟ ਹੋਏ ਨੇ। ਬਿਹਾਰ ਵਿੱਚ ਹੋਇਆ, ਜੰਮੂ 'ਚ ਹੋਇਆ, ਹਰਿਆਣੇ 'ਚ ਹੋਇਆ, ਪੰਜਾਬ ਵਿੱਚ ਹੋਇਆ, ਚਾਰ ਬੱਚੇ ਸਿਲੈਕਟ ਹੋਏ ਨੇ। ਉਹ ਇੱਕ ਸ਼ੋਅ ਕਰਦਾ ਵੀ ਬੱਚਿਆਂ ਨੂੰ ਜਿਹੜੀ ਪੜ੍ਹਾਈ ਕਰਾਈ ਜਾ ਰਹੀ ਹੈ, ਜਿਹੜਾ ਇੱਕ ਮਾਹੌਲ ਦਿੱਤਾ ਜਾ ਰਿਹਾ। ਸਭ ਤੋਂ ਜ਼ਰੂਰੀ ਹੈ ਇੱਕ law ਇੰਸਟੀਟਿਊਸ਼ਨ ਦੇ ਵਿੱਚ ਮਾਹੌਲ, ਬੱਚੇ ਦੀ ਗਰੂਮਿੰਗ ਠੀਕ ਹੋਵੇ, ਉਹਦਾ mind set, legal acumen develop ਹੋਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Unmute ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੈਂ ਕਿਸੇ ਸੁਪਰੀਮ ਕੋਰਟ ਜਾਂ ਡਿਸਟ੍ਰਿਕਟ ਕੋਰਟ ਜਾਂ ਹਾਈ ਕੋਰਟ ਦੇ ਕੋਰਟ ਦੇ ਵਿੱਚ ਨਹੀਂ ਖੜਾ ਹੈ, ਇਹ ਮੈਂ Chandigarh University ਦੇ ਮੂਟ ਕੋਰਟ ਦੇ ਵਿੱਚ ਮੈਂ ਮੌਜੂਦ ਹਾਂ। ਕੀ ਕੁਝ ਖਾਸ ਜਿਹੜਾ ਹੈਗਾ law ਸਟੱਡੀ ਦੇ ਵਿੱਚ Chandigarh University ਜਿਹੜਾ ਹੈਗਾ ਕਰਵਾਉਂਦਾ ਹੈਗਾ, ਕੀ ਕੁਝ ਖਾਸ ਜਿਹੜਾ ਹੈਗਾ, ਕਿਹੜੇ ਕਿਹੜੇ law ਦੇ ਵਿੱਚ ਕਿਹੜੇ ਕਿਹੜੀ ਚੀਜ਼ਾਂ ਜਿਹੜੀ ਹੈਗੀ ਹੈ Chandigarh University ਪ੍ਰੋਵਾਈਡ ਕਰਾਉਂਦਾ ਬੱਚਿਆਂ ਨੂੰ, ਜਾਂ ਕਿਉਂ Chandigarh University ਦੇ ਵਿੱਚ ਜਿਹੜਾ ਹੈਗਾ ਬੱਚੇ law ਦੀ ਸਟੱਡੀ ਕਰਨ ਵਾਸਤੇ ਆਉਣ? ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਰ ਨੇ। ਸਰ, क्यों chandigarh university के अंदर बच्चे आके जो है law की पढ़ाई करें, उसके ਉਹਦੇ ਬਾਰੇ ਥੋੜ੍ਹਾ ਦੱਸਿਓ।
Chandigarh University ਦੇ ਵਿੱਚ University Institute of Legal Study, ਜੋ ਕਿ ਇੱਕ ਬਹੁਤ ਹੀ ਮਸ਼ਹੂਰ ਲੀਗਲ ਇੰਸਟੀਚਿਊਸ਼ਨ ਹੈ, ਜਿਹਦੇ ਵਿੱਚ ਬੱਚਿਆਂ ਨੂੰ ਉਚੇਰੇ ਤੌਰ ਤੇ ਥਿਊਰੀ ਦੇ ਨਾਲ ਨਾਲ ਪ੍ਰੈਕਟੀਕਲ ਕੋਰਸ ਕਰਾਇਆ ਜਾਂਦਾ ਹੈ। ਬੱਚਿਆਂ ਨੂੰ constitution law, criminal law, intellectual property ਦਾ, ਹੋਰ ਵੀ ਜਿਹੜੇ ਵੀ law ਦੇ ਕਾਨੂੰਨ ਦੇ ਸਬਜੈਕਟ ਨੇ, ਜੋ ਕਿ ਬਾਰ ਕੌਂਸਲ ਆਫ ਇੰਡੀਆ ਵੱਲੋਂ ਪ੍ਰਿਸਕ੍ਰਾਈਬ ਨੇ, ਉਹਨਾਂ ਦੇ ਨਾਲ ਥਿਊਰੀ ਦੇ ਵਿੱਚ ਸਾਡੇ ਮਾਨਯੋਗ ਟੀਚਰ ਪੜ੍ਹਾਉਂਦੇ ਨੇ। ਉਹਨਾਂ ਨਾਲ ਬੱਚਿਆਂ ਨੂੰ ਮੂਟ ਕੋਰਟ ਐਕਸਰਸਾਈਜ਼ ਵੀ ਕਰਾਈਆਂ ਜਾਂਦੀਆਂ ਨੇ, ਜਿਹਦੇ ਵਿੱਚ ਅਸੀਂ ਇਸ ਟਾਈਮ ਖੜ੍ਹੇ ਹਾਂ ਵੀ ਬੱਚਿਆਂ ਨੂੰ ਉਚੇਰੇ ਤੌਰ 'ਤੇ ਪ੍ਰੈਕਟੀਕਲ ਆਸਪੈਕਟ ਪਤਾ ਲੱਗਣ। ਵਕੀਲ ਟਾਈਮ ਟੂ ਟਾਈਮ 'ਤੇ ਇੱਥੇ ਰੈਗੂਲਰ ਬੇਸਿਸ 'ਤੇ ਆਉਂਦੇ ਨੇ, ਬੱਚਿਆਂ ਨਾਲ ਉਹ ਸਾਂਝਾ ਕਰਦੇ ਨੇ ਆਪਣਾ ਐਕਸਪੀਰੀਅੰਸ ਔਰ ਬੱਚਿਆਂ ਦੀ ਜਿਹੜੇ ਕੁਐਸਚਨਸ ਨੇ ਉਹਨਾਂ ਨੂੰ ਸੋਲਵ ਕੀਤਾ ਜਾਂਦਾ ਹੈ।
ਜੇਕਰ ਗੱਲ ਕੀਤੀ ਜਾਵੇ ਸਰ, ਪ੍ਰੈਕਟੀਕਲ ਬਹੁਤ ਜ਼ਿਆਦਾ ਜ਼ਰੂਰੀ ਰਹਿੰਦਾ। ਹਰ ਚੀਜ਼ ਕਲਾਸਰੂਮ ਤੋਂ ਬਾਹਰ ਨਿਕਲ ਕੇ ਆਪਾਂ ਨੂੰ ਪ੍ਰੈਕਟੀਕਲ ਚੀਜ਼ਾਂ ਜਿਹੜੀ ਹੈਗੀਆਂ ਉਹ ਜ਼ਰੂਰੀ ਚਾਹੀਦੀ ਹੁੰਦੀ ਹੈ ਬੱਚਿਆਂ ਵਾਸਤੇ। ਜਾਂ ਕਿਹੜੇ ਕਿਹੜੇ ਵਕੀਲ ਜਿਹੜੇ ਹੈਗੇ ਇੱਥੇ ਆਉਂਦੇ ਨੇ, ਮੂਟ ਕੋਰਟ ਦੇ ਵਿੱਚ ਅਸੀਂ ਖੜ੍ਹੇ ਹਾਂ, ਇਹਦੇ ਵਿੱਚ ਕਿਸ ਤਰ੍ਹਾਂ ਜਿਹੜੀ ਹੈਗੀ ਪ੍ਰੈਕਟਿਸ ਬੱਚਿਆਂ ਨੂੰ ਕਰਾਈ ਜਾਂਦੀ, ਉਹਦੇ ਬਾਰੇ ਥੋੜ੍ਹਾ ਦੱਸਿਓ।
ਬੱਚਿਆਂ ਨੂੰ ਮੂਟ ਕੋਰਟ ਦੇ ਵਿੱਚ ਸ਼ੁਰੂ ਤੋਂ ਦੱਸਿਆ ਜਾਂਦਾ ਹੈ ਵੀ ਕੋਰਟ ਦੇ ਮੈਨਰਸ ਕੀ ਨੇ, ਕਿਸ ਤਰ੍ਹਾਂ ਪ੍ਰਪੋਜੀਸ਼ਨ ਤਿਆਰ ਕੀਤੀ ਜਾਂਦੀ ਹੈ, ਮੈਮੋਰੀਅਲ ਤਿਆਰ ਕੀਤੇ ਜਾਂਦੇ ਨੇ, ਕਿਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਂਦਾ ਹੈ। ਛੇ ਤਰ੍ਹਾਂ ਦੀਆਂ ਸਕਿੱਲਸ ਨੇ। ਬੱਚਿਆਂ ਦਾ ਮਾਈਂਡ ਸੈਟ ਜਿਹੜਾ ਹੈ ਉਸ ਤਰ੍ਹਾਂ ਦਾ ਲੀਗਲ ਫਰੇਮ ਆਫ ਮਾਈਂਡ ਬਣੇ, ਬੱਚੇ ਕਿਸੇ ਵੀ ਸਿਚੁਏਸ਼ਨ ਨੂੰ ਸਮਝਣ ਲਈ ਸਕਸ਼ਮ ਹੋਣ। ਉਹਨਾਂ ਨੂੰ ਦੱਸਿਆ ਜਾਂਦਾ ਕੋਈ ਵੀ ਕੰਪਲੇਂਟ ਜਦੋਂ ਆਉਂਦੀ ਹੈ ਉਸ ਨੂੰ ਸਮਝਿਆ ਜਾਵੇ, ਪੜ੍ਹ ਲਿਖ ਕੇ ਦੇਖਿਆ ਜਾਵੇ ਕਿਹੜਾ ਕਾਨੂੰਨ ਉਹਦੇ 'ਤੇ ਐਪਲੀਕੇਬਲ ਹੈ, ਉਸ ਕਾਨੂੰਨ ਦੇ ਪ੍ਰੋਵੀਜ਼ਨ ਬੱਚੇ ਨੂੰ ਸਿਖਾਏ ਜਾਂਦੇ ਨੇ, ਬੱਚਾ ਤਾਂ ਕਿ ਉਸ ਨੂੰ ਸਮਝੇ, ਫਿਰ ਡਰਾਫਟ ਕਰੇ ਔਰ ਉਹਨੂੰ ਪ੍ਰੈਜ਼ੈਂਟ ਕਰੇ ਕੋਰਟ ਦੇ ਵਿੱਚ, ਆਰਗੂਮੈਂਟ ਕਿਸ ਤਰ੍ਹਾਂ ਕਰਨਾ। ਇਹ ਛੇ ਤਰ੍ਹਾਂ ਦੀਆਂ ਸਕਿੱਲਸ ਨੇ ਜਿਹੜੀਆਂ ਬੱਚਿਆਂ ਨੂੰ ਦੱਸੀਆਂ ਜਾਂਦੀਆਂ ਨੇ। ਟੀਚਰ ਵੀ ਦੱਸਦੇ ਨੇ, ਵਕੀਲ ਵੀ ਦੱਸਦੇ ਨੇ, ਸਾਡੇ ਮਾਨਯੋਗ ਜੁਡੀਸ਼ੀਅਲ ਆਫੀਸਰ, ਜੱਜਿਸ ਵੀ ਟਾਈਮ ਟੂ ਟਾਈਮ ਆਉਂਦੇ ਨੇ। ਬੱਚਿਆਂ ਦੇ intra as well as inter moot competition ਕਰਾਏ ਜਾਂਦੇ ਨੇ ਤਾਂ ਕਿ ਬੱਚਿਆਂ ਦੀ ਜਿਹੜੀ ਸਕਿੱਲਸ ਨੇ ਉਹਨਾਂ ਨੂੰ ਹਾਰਨੈਸ ਕੀਤਾ ਜਾਵੇ।
ਯੂ ਐਲ ਐਸ ਦੀ ਸਟੂਡੈਂਟਸ ਦੀ ਜਿਹੜੀ ਕਲੱਬ ਤੇ ਸੁਸਾਇਟੀ ਕੀ ਆ, ਉਹਦੇ ਬਾਰੇ ਥੋੜ੍ਹਾ ਸਾਂਝ ਪਾਇਓ ਜੀ।
ਕਿਸੇ ਵੀ ਅੱਛੇ ਇੰਸਟੀਚਿਊਸ਼ਨ ਦੇ ਲਈ ਇਹ ਬਹੁਤ ਜ਼ਰੂਰੀ ਹੈ, ਉਹਦੀ ਬੈਕਬੋਨ ਹੁੰਦੀ ਹੈ ਵੀ ਬੱਚਿਆਂ ਦੀ ਹੋਲਿਸਟਿਕ ਡਿਵੈਲਪਮੈਂਟ ਕੀਤੀ ਜਾਵੇ, ਬੱਚਿਆਂ ਦੇ ਅੰਦਰ ਜਿੰਨੇ ਵੀ ਗੁਣ ਨੇ ਉਹਨਾਂ ਨੂੰ ਉਚੇਰੇ ਤੌਰ 'ਤੇ ਡਿਵੈਲਪ ਕੀਤਾ ਜਾਵੇ। ਉਸ ਲਈ ਲਿਟਰੇਰੀ ਕਲੱਬ ਹੈ, ਐਕਸਟੈਂਪੋਰ ਬੱਚੇ ਪੜ੍ਹ ਕੇ ਦੱਸਦੇ ਨੇ, ਅਖਬਾਰ ਦੇ ਵਿੱਚ ਕੋਈ ਨਿਊਜ਼ ਪੜ੍ਹੀ ਉਹਦੇ ਬਾਰੇ ਦੱਸਦੇ ਨੇ, ਕੋਈ ਹੋਰ ਲੀਗਲ ਆਸਪੈਕਟ ਹੈ, ਸੋਸ਼ੋ ਲੀਗਲ ਆਸਪੈਕਟ ਹੈ, ਟੈਕਨੋਲੋਜੀਕਲ, ਸਾਈਕੋਲੋਜੀਕਲ ਕੋਈ ਵੀ ਇਸ਼ੂ ਹੈ ਉਹਦੇ ਬਾਰੇ ਦੱਸਿਆ ਜਾਂਦਾ। ਬੱਚਿਆਂ ਦੇ ਕਲਚਰਲ ਕਲੱਬ ਨੇ, ਬੱਚਿਆਂ ਦੇ ਐਕਸਟੈਂਪੋਰ ਕਲੱਬ ਨੇ, ਬੱਚਿਆਂ ਦੇ ਸਪੋਰਟਸ ਕਲੱਬ ਨੇ। ਬੱਚੇ ਤਰ੍ਹਾਂ ਤਰ੍ਹਾਂ ਦੀ ਐਕਟੀਵਿਟੀ 'ਚ ਹਿੱਸਾ ਲੈਂਦੇ ਨੇ, ਉਹਨਾਂ ਨੂੰ ਇੱਕ ਸੈਟਿਸਫੈਕਸ਼ਨ ਵੀ ਆਉਂਦੀ ਹੈ ਔਰ ਉਹਨਾਂ ਦੀ ਪਰਸਨੈਲਿਟੀ ਵੀ ਡਿਵੈਲਪ ਕੀਤੀ ਜਾਂਦੀ ਹੈ।
ਗੈਸਟ ਸੈਸ਼ਨ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਗੈਸਟ ਸੈਸ਼ਨ ਜਿਹੜੇ ਹੈਗੇ ਯੂ I L S ਵਿੱਚ, chandigarh University ਦੇ ਵਿੱਚ ਜਿਹੜੇ ਹੈ ਲਗਾਏ ਜਾਂਦੇ, ਉਹਦੇ ਬਾਰੇ ਵੀ ਥੋੜ੍ਹਾ ਦੱਸਿਓ ਸਰ।
ਬਹੁਤ ਹੀ ਅੱਛੇ ਤਰ੍ਹਾਂ ਸਟਰਕਚਰਡ ਪ੍ਰੋਗਰਾਮ ਹੈ ਗੈਸਟ ਲੈਕਚਰਸ ਦਾ।
ਐਕਸਪੀਰੀਅੰਸ ਪੰਦਰਾਂ ਸਾਲ ਤੋਂ ਉੱਪਰ ਵਾਲੇ ਐਕਸਪੀਰੀਅੰਸ ਜਿਹੜੇ ਐਡਵੋਕੇਟਸ ਨੇ, ਡਿਫਰੈਂਟ ਫੀਲਡ ਦੇ ਨੇ, ਕੋਈ ਫੈਮਿਲੀ law ਦੇ ਨੇ, ਕੋਈ ਕ੍ਰਿਮੀਨਲ law ਦੇ ਨੇ, ਕੋਈ ਕਨਸਟੀਟਿਊਸ਼ਨ law ਦੇ ਨੇ, ਕਾਪੀਰਾਈਟਸ ਦੇ ਨੇ, ਅਲੱਗ-ਅਲੱਗ ਵਕੀਲ ਆਉਂਦੇ ਨੇ। ਉਹ ਆ ਕੇ ਬੱਚਿਆਂ ਨਾਲ ਆਪਣਾ ਐਕਸਪੀਰੀਅੰਸ ਸਾਂਝਾ ਕਰਦੇ ਨੇ। ਉਹਨਾਂ ਦੇ ਟਾਈਮ ਟੇਬਲ ਦੇ ਵਿੱਚ ਪਹਿਲੇ ਤੋਂ ਹੀ ਬਣਾਇਆ ਹੁੰਦਾ ਸ਼ਡਿਊਲ। ਉਹ ਵਕੀਲ ਆ ਕੇ ਬੱਚਿਆਂ ਨਾਲ ਐਕਸਪੀਰੀਅੰਸ ਸ਼ੇਅਰ ਕਰਦੇ ਨੇ, ਬੱਚਿਆਂ ਦੇ ਕੁਐਸਚਨਸ ਨੇ, ਉਹਨਾਂ ਨੂੰ ਆਨਸਰ ਦਿੰਦੇ ਨੇ।
ਸਰ, ਬਹੁਤ ਸਾਰੀ ਯੂਨੀਵਰਸਿਟੀ ਜਿਹੜੀ ਹੈਗੀ law ਦੀ ਸਟੱਡੀਜ਼ ਕਰਾ ਰਹੀ ਹੈ। ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀ ਯੂਨੀਵਰਸਿਟੀ ਜਿਹੜੀ ਹੈ law ਦੀ ਸਟੱਡੀਜ਼ ਕਰਾਉਂਦੀ ਹੈ। Chandigarh University ਕੀ ਖਾਸ ਪ੍ਰੋਵਾਈਡ ਕਰਵਾਉਂਦਾ ਹੈ ਬੱਚਿਆਂ ਦੇ ਲਈ? ਤੁਸੀਂ ਬਹੁਤ ਕੁਝ ਦੱਸਿਆ, ਹੋਰ ਯੂਨੀਵਰਸਿਟੀ ਦੇ ਵਿੱਚ ਉਹ ਚੀਜ਼ਾਂ ਨਹੀਂ ਹੁੰਦੀ, ਤੁਹਾਡੇ ਕੋਲ ਇਹ ਚੀਜ਼ਾਂ ਜਿਹੜੀ ਹੈਗੀ ਪ੍ਰੋਵਾਈਡ ਹੁੰਦੀ ਹੈ, ਉਹਦੇ ਬਾਰੇ ਥੋੜ੍ਹਾ।
ਕੋਈ ਵੀ ਬੱਚਾ ਕਿਸੇ ਵੀ ਲੀਗਲ ਇੰਸਟੀਟਿਊਸ਼ਨ ਵਿੱਚ ਜਦੋਂ ਪੜ੍ਹਾਈ ਕਰਨ ਜਾਂਦਾ ਹੈ, ਉਹਦੇ ਮਨ ਦੇ ਵਿੱਚ ਇੱਕ ਕੈਰੀਅਰ ਆਸਪੈਕਟ ਹੁੰਦਾ ਹੈ। ਉਸ ਕੈਰੀਅਰ ਐਸਪੀਰੇਸ਼ਨ ਨੂੰ ਪੂਰਾ ਕਰਨ ਲਈ ਪਹਿਲੇ ਦਿਨ ਤੋਂ ਹੀ ਬੱਚੇ ਨੂੰ ਜੋ ਕਿ ਇੱਕ ਕਾਨੂੰਨ ਦੀ ਵਿਸ਼ੇ ਦੇ ਵਿੱਚ ਕੈਰੀਅਰ ਪ੍ਰੋਸਪੈਕਟਸ ਅਵੇਲੇਬਲ ਨੇ, ਉਹਦੇ ਬਾਰੇ ਇੰਡਕਸ਼ਨ ਔਰ ਓਰੀਐਂਟੇਸ਼ਨ ਪ੍ਰੋਗਰਾਮ ਦੇ ਵਿੱਚ ਦੱਸਿਆ ਜਾਂਦਾ ਹੈ ਕੀ ਕੀ ਸਾਡੇ ਕੋਲ ਅਵੇਲੇਬਲ ਹੈ ਕੈਰੀਅਰ ਦੇ ਵਿੱਚ, ਤਾਂ ਕਿ ਬੱਚਾ ਉਹਦੇ ਵਿੱਚ ਆਪਣਾ ਰੁਝਾਨ ਬਣਾ ਸਕੇ। ਉਹਦੇ ਰੁਝਾਨ ਦੇ ਬੇਸ 'ਤੇ ਉਹਨਾਂ ਦੀ ਟ੍ਰੇਨਿੰਗ ਕੀਤੀ ਜਾਂਦੀ ਹੈ, ਉਹਨਾਂ ਨੂੰ ਕਾਨੂੰਨ ਦੀ ਸਿੱਖਿਆ ਵੀ ਦਿੱਤੀ ਜਾਂਦੀ ਹੈ। ਜਿਹੜੀਆਂ ਸਾਡੀਆਂ ਕਾਨਫਰੰਸ ਹੁੰਦੀਆਂ ਟਾਈਮ ਟੂ ਟਾਈਮ, ਬੱਚੇ ਉਹਦੇ 'ਚ ਆਰਗੇਨਾਈਜੇਸ਼ਨਲ ਸਕਿੱਲਸ ਸਿੱਖਦੇ ਨੇ ਕਿਸੇ ਵੀ ਫੰਕਸ਼ਨ ਨੂੰ ਕਰਨਾ, ਕਿਉਂਕਿ ਟੋਟਲ ਤੌਰ 'ਤੇ ਬੱਚੇ ਦੀ ਜਿਹੜੀ ਪਰਸਨੈਲਿਟੀ ਡਿਵੈਲਪ ਕਰਨਾ ਜ਼ਰੂਰੀ ਹੈ ਕਾਨੂੰਨ ਦੀ ਸਿੱਖਿਆ ਦੇ ਨਾਲ ਨਾਲ। ਜਿਵੇਂ ਮੈਂ ਪਹਿਲਾਂ ਦੱਸਿਆ, ਜਿਹੜੇ ਕਲੱਬ ਨੇ, ਬੱਚੇ ਕਲੱਬ ਦੇ ਵਿੱਚ ਹਿੱਸਾ ਲੈਂਦੇ ਨੇ। ਕਲਾਸ ਦੇ ਵਿੱਚ ਜਿਹੜੀ ਐਕਟੀਵਿਟੀ ਕੀਤੀ ਜਾਂਦੀ ਹੈ, ਚਾਹੇ ਉਹ ਅਸਾਈਨਮੈਂਟ ਹੈ, ਸਾਡੇ ਅਸੈਸਮੈਂਟ ਮਾਡਲ ਨੇ, ਬੱਚਿਆਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ, ਮੋਟੀਵੇਸ਼ਨਲ ਲੈਕਚਰ ਕਰਾਏ ਜਾਂਦੇ ਹੈ। ਬੱਚੇ ਦੀ analytical skill, reasoning skill strong ਹੋਵੇ, ਉਹਦੇ ਲਈ ਐਕਸਰਸਾਈਜ਼ ਕਰਾਈ ਜਾਂਦੀ ਹੈ। ਸਾਡਾ ਸੀ ਆਰ ਸੀ ਸੈਂਟਰ ਹੈ, ਕਾਰਪੋਰੇਟ ਰਿਸੋਰਸ ਸੈਂਟਰ, ਉਹਦੇ ਵਿੱਚ ਬੱਚਿਆਂ ਦੇ ਲੈਕਚਰ ਕਰਾਏ ਜਾਂਦੇ ਨੇ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਇਸ ਫੀਲਡ ਦੇ ਵਿੱਚ ਅੱਗੇ ਜਾਣ ਲਈ ਕਿਹੜੀਆਂ ਸਕਿੱਲਸ ਚਾਹੀਦੀਆਂ ਨੇ, ਔਰ ਉਹਨਾਂ ਕੋਲ ਤਿੰਨ ਸਾਲ ਜਾਂ ਪੰਜ ਸਾਲ ਦਾ ਪੀਰੀਅਡ ਹੈ, ਉਹ ਆਪਣੀਆਂ ਸਕਿੱਲਸ ਨੂੰ ਉਚੇਰੇ ਤੌਰ 'ਤੇ ਡਿਵੈਲਪ ਕਰ ਸਕਣ। ਔਰ ਬੱਚਿਆਂ ਦੇ ਬਾਰ-ਬਾਰ ਕੰਪੀਟੀਸ਼ਨ ਜਦੋਂ ਹਰ ਸਮੈਸਟਰ ਵਿੱਚ ਹੁੰਦੇ ਨੇ, ਬੱਚਿਆਂ ਦੀ ਸਕਿੱਲ ਨੂੰ ਉਚੇਰੇ ਤੌਰ 'ਤੇ ਡਿਵੈਲਪ ਕੀਤਾ ਜਾਂਦਾ।
ਜੇਕਰ ਗੱਲ ਕੀਤੀ ਜਾਵੇ ਪਲੇਸਮੈਂਟ ਦੀ, ਪਿਛਲੇ ਤਿੰਨ ਤੋਂ ਪੰਜ ਸਾਲਾਂ ਦੀ ਅਗਰ ਪਲੇਸਮੈਂਟ ਦੀ ਗੱਲ ਕੀਤੀ ਜਾਵੇ ਤਾਂ ਕੀ ਰਿਕਾਰਡ ਰਿਹਾ ਆਪਣੇ ਯੂਨੀਵਰਸਿਟੀ ਦਾ ਪਲੇਸਮੈਂਟ ਦਾ ਜੀ?
ਬਹੁਤ ਅੱਛਾ ਰਿਕਾਰਡ ਹੈ। ਸਭ ਤੋਂ ਪਹਿਲਾਂ ਕੀ ਹੈ, ਪਿਛਲੇ ਤਿੰਨ ਸਾਲਾਂ 'ਚ ਸਾਡੇ ਚਾਰ ਪੰਜ ਬੱਚੇ ਜਿਹੜੇ ਹੈ ਜੁਡੀਸ਼ੀਅਲ ਆਫੀਸਰ ਸਿਲੈਕਟ ਹੋਏ ਨੇ। ਬਿਹਾਰ ਵਿੱਚ ਹੋਇਆ, ਜੰਮੂ 'ਚ ਹੋਇਆ, ਹਰਿਆਣੇ 'ਚ ਹੋਇਆ, ਪੰਜਾਬ ਵਿੱਚ ਹੋਇਆ, ਚਾਰ ਬੱਚੇ ਸਿਲੈਕਟ ਹੋਏ ਨੇ। ਉਹ ਇੱਕ ਸ਼ੋਅ ਕਰਦਾ ਵੀ ਬੱਚਿਆਂ ਨੂੰ ਜਿਹੜੀ ਪੜ੍ਹਾਈ ਕਰਾਈ ਜਾ ਰਹੀ ਹੈ, ਜਿਹੜਾ ਇੱਕ ਮਾਹੌਲ ਦਿੱਤਾ ਜਾ ਰਿਹਾ। ਸਭ ਤੋਂ ਜ਼ਰੂਰੀ ਹੈ ਇੱਕ law ਇੰਸਟੀਟਿਊਸ਼ਨ ਦੇ ਵਿੱਚ ਮਾਹੌਲ, ਬੱਚੇ ਦੀ ਗਰੂਮਿੰਗ ਠੀਕ ਹੋਵੇ, ਉਹਦਾ mind set, legal acumen develop ਹੋਵੇ, ਬੱਚੇ ਨੂੰ ਪਲੇਸਮੈਂਟ ਲਈ ਅੱਗੇ ਵਧਿਆ ਜਾਏ, ਉਹਦਾ ਰੁਝਾਨ ਦੇਖ ਕੇ ਬੱਚੇ ਨੂੰ ਉੱਦਾਂ ਦੀ ਟ੍ਰੇਨਿੰਗ ਦਿੱਤੀ ਜਾਏ। ਸਾਡੇ ਕੋਲ ਰਿਕਾਰਡ ਦੱਸਦਾ ਵੀ ਸਾਡੇ ਬੱਚੇ ਬਹੁਤ ਅੱਛੀਆਂ ਅੱਛੀਆਂ ਕੰਪਨੀਆਂ 'ਚ ਇੰਟਰਨਸ਼ਿਪ ਵੀ ਕਰਦੇ ਨੇ। ਬੱਚਿਆਂ ਨੂੰ ਲੀਗਲ ਆਸਪੈਕਟ ਦੇ ਬਾਰੇ ਟ੍ਰੇਨਿੰਗ ਮਿਲਦੀ ਹੈ ਔਰ ਕੰਪਨੀਆਂ ਦੇ ਵਿੱਚ ਵੀ ਜਿੱਥੇ ਵੀ ਬੱਚੇ ਦਾ ਰੁਝਾਨ ਹੈ, ਉਹਦੀ ਇੰਟਰਵਿਊ ਕਰਵਾਈ ਜਾਂਦੀ ਹੈ, ਤਾਂ ਕਿ ਬੱਚਾ ਜੇ ਨਹੀਂ ਵੀ ਸਿਲੈਕਟ ਹੁੰਦਾ ਹੈ ਤੇ ਬੱਚਾ ਆਪਣੀ ਇੰਪਰੂਵਮੈਂਟ ਕਰੇ ਔਰ ਫਿਰ ਦੁਬਾਰਾ ਸਿਲੈਕਟ ਹੁੰਦਾ ਹੈ।
B N S, B N N S ਜਿਹੜੇ ਜਿਹੜੇ ਕ੍ਰਿਮੀਨਲ ਲਾਜ਼ ਨੇ, ਇਹਦੇ ਬਾਰੇ ਕੀ ਕੁਝ ਪੜ੍ਹਾਇਆ ਜਾਂਦਾ ਹੈ ਸਰ? ਨਵੇਂ ਜਿਹੜੇ ਲਾਜ਼ ਜਿਹੜੇ ਆਏ ਨੇ, ਉਹਦੇ ਬਾਰੇ ਵੀ ਥੋੜਾ ਦੱਸਿਓ ਕਿ ਹੋਰ ਕਿਸ ਤਰੀਕੇ ਦੀ ਨਾਲ ਸਟੱਡੀ ਜਿਹੜੀ ਹੈਗੀ ਆ Chandigarh University ਦੇ ਵਿੱਚ ਕੀਤੀ ਜਾਂਦੀ ਹੈ।
ਦੋ ਦਿਨ ਪਹਿਲਾਂ ਹੀ ਇੱਕ ਸਾਲ ਪੂਰਾ ਹੋਇਆ ਜਦੋਂ ਇਹ ਨਵੇਂ ਐਕਟ ਬਣੇ ਨੇ, ਰਿਪੀਲ ਹੋਏ ਨੇ ਪੁਰਾਣੇ ਆਈਪੀਸੀ, ਸੀਆਰਪੀਸੀ ਔਰ evidence, BNS and BNSS ਜਦੋਂ ਨਵੇਂ ਆਏ ਨੇ, ਇਹਦੇ ਵਿੱਚ ਗੌਰਮੈਂਟ ਨੇ ਸੁਸਾਇਟੀ ਦੀ ਜ਼ਰੂਰਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ। ਜਿਹੜੇ ਕਿ ਕੋਰਟ ਦੇ ਵਿੱਚ ਪ੍ਰੋਸੀਜਰ ਨੂੰ ਇੰਪਲੀਮੈਂਟ ਕਰਨ ਲਈ ਚੈਲੰਜ ਆ ਰਹੇ ਸੀ, ਟੈਕਨੋਲੋਜੀ ਐਵੋਲਿਊਸ਼ਨ ਦੇ ਨਾਲ ਜੋ ਫੈਸਿਲਿਟੀਜ਼ ਅਵੇਲੇਬਲ ਹੋ ਗਈਆਂ ਸੀ, ਉਹਨਾਂ ਨੂੰ ਦੇਖਦੇ ਹੋਏ ਐਕਟਸ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ। ਡਿਜੀਟਲ ਐਵੀਡੈਂਸ ਇੰਟਰੋਡਿਊਸ ਕੀਤੇ ਗਏ ਹੈ। ਕੁਝ ਜਿਹੜੇ ਪ੍ਰੋਵੀਜ਼ਨ ਸੀ ਆਬਸੋਲੀਟ ਹੋ ਗਏ ਸੀ, ਉਹਨਾਂ ਨੂੰ ਹਟਾਇਆ ਗਿਆ ਹੈ ਔਰ ਨਵੇਂ ਸੈਕਸ਼ਨ ਪਾਏ ਗਏ ਹੈ, ਤਾਂ ਕਿ ਕਾਨੂੰਨ ਦੀ ਜਿਹੜੀ ਪ੍ਰਕਿਰਿਆ ਹੈ ਸਮੇਂ ਸਿਰ ਔਰ ਉਚੇਰੇ ਤੌਰ ਤੇ ਇਫੈਕਟਿਵਲੀ ਡਿਸਪੋਜ਼ ਆਫ ਹੋਵੇ।
ਸੈਂਟਰ ਆਫ the excellence ਦੇ ਬਾਰੇ ਥੋੜਾ ਦੱਸਿਓ, ਕਿਸ ਤਰ੍ਹਾਂ ਦਾ ਬੈਨੀਫਿਟ ਜਿਹੜਾ ਹੈਗਾ ਸਟੂਡੈਂਟਸ ਨੂੰ ਹੁੰਦਾ ਹੈ, ਉਹਦੇ ਬਾਰੇ ਥੋੜਾ ਦੱਸਿਓ ਕਿ ਕਿਸ ਤਰ੍ਹਾਂ ਦਾ ਸੈਂਟਰ ਆਫ ਐਕਸਲੈਂਸ ਜਿਹੜੀ ਹੈਗੀ ਜ਼ਰੂਰੀ ਚੀਜ਼ਾਂ ਨੇ, ਕਿਸ ਤਰ੍ਹਾਂ ਦਾ ਬੈਨੀਫਿਟ ਜਿਹੜਾ ਹੈਗਾ Chandigarh University ਦੇ ਸਟੂਡੈਂਟਸ ਨੂੰ ਹੁੰਦਾ ਹੈ।
ਸੈਂਟਰ ਆਫ ਐਕਸੀਲੈਂਸ ਜਿਹੜੇ ਕਿ ਯੂਜੀਸੀ ਦੇ ਮੈਂਡੇਟ ਨੇ ਵੀ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨ ਦੇ ਵਿੱਚ ਸੈਂਟਰ ਆਫ ਐਕਸੀਲੈਂਸ ਐਸਟੈਬਲਿਸ਼ ਕੀਤੇ ਜਾਣ, ਉਹਦਾ ਮੇਨ ਆਬਜੈਕਟਿਵ ਹੁੰਦਾ ਇੱਕ ਫੋਕਸ ਏਰੀਆ ਦੇ ਵਿੱਚ ਰਿਸਰਚ ਔਰ ਸਟੂਡੈਂਟਸ ਦਾ, ਟੀਚਰ ਦਾ ਉਚੇਰੇ ਤੌਰ ਤੇ ਉਹਦੇ ਐਪਟੀਟਿਊਡ ਡਿਵੈਲਪ ਹੋਵੇ। Chandigarh University ਹਮੇਸ਼ਾ ਹੀ ਇਸ ਫੀਲਡ ਦੇ ਵਿੱਚ ਉਚੇਰੇ ਤੌਰ ਤੇ ਵਧਦੇ ਹੋਏ ਹਿੱਸਾ ਲੈਂਦੀ ਰਹੀ ਹੈ। U I L S, University Institute of Legal Studies ਦੇ ਵਿੱਚ ਮਧਿਅਸਥਤਾ, ਜਿਹਨੂੰ ਕਿ ਅਸੀਂ ਮੀਡੀਏਸ਼ਨ ਕਹਿੰਦੇ ਆ, ਉਹਦੇ ਲਈ ਸੈਂਟਰ ਆਫ ਐਕਸੀਲੈਂਸ ਐਸਟੈਬਲਿਸ਼ ਕੀਤਾ ਗਿਆ, ਤਾਂ ਕਿ ਜੋ ਕਿ ਸਾਡੇ ਮਾਨਯੋਗ ਸੁਪਰੀਮ ਕੋਰਟ ਦੀ ਗਾਈਡਲਾਈਨਸ ਨੇ ਵੀ ਆਲਟਰਨੇਟਿਵ ਡਿਸਪਿਊਟ ਰੈਜ਼ੋਲੂਸ਼ਨ ਮੈਕੈਨਿਜ਼ਮ ਨੇ, ਉਹਨਾਂ ਨੂੰ ਬਹੁਤ ਉੱਚੇ ਤੌਰ ਤੇ ਸਪੋਰਟ ਕੀਤਾ ਜਾਏ, ਤਾਂ ਕਿ ਕਾਨੂੰਨ ਦੀ ਪ੍ਰਕਿਰਿਆ ਜਿਹੜੀ ਹੈ ਸੁਸਾਇਟੀ 'ਚ ਕੋਰਟ ਤੋਂ ਬਾਹਰ ਵੀ ਸੋਲਵ ਕੀਤੀ ਜਾਏ। Chandigarh University ਦੇ ਵਿੱਚ, ਯੂਆਈਐਲਐਸ ਦੇ ਵਿੱਚ ਸੈਂਟਰ ਆਫ ਐਕਸੀਲੈਂਸ ਦੇ ਵਿੱਚ ਬੱਚੇ ਪਾਰਟੀਸਪੇਟ ਕਰਦੇ ਨੇ, ਉੱਥੇ ਐਕਸਪਰਟ ਲੈਕਚਰ ਹੁੰਦੇ ਨੇ, ਬੱਚਿਆਂ ਤੋਂ ਆਰਟੀਕਲ ਲਿਖਾਏ ਜਾਂਦੇ ਨੇ ਤਾਂ ਕਿ ਉਹਨਾਂ ਦੀ ਡਰਾਫਟਿੰਗ ਸਕਿੱਲ ਇੰਪਰੂਵ ਹੋਵੇ, ਥਾਟ ਪ੍ਰੋਸੈਸ ਐਕਟੀਵੇਟ ਹੋਵੇ। ਇਸ ਤਰ੍ਹਾਂ ਉਹ ਸੈਂਟਰ ਆਫ ਐਕਸੀਲੈਂਸ ਦਾ ਪੂਰਾ ਫਾਇਦਾ ਚੱਕ ਸਕਦੇ ਨੇ।
ਬਹੁਤ ਸਾਰੇ ਬੱਚੇ ਸਰ ਤੁਹਾਨੂੰ ਦੇਖ ਰਹੇ ਹੈ, ਬੱਚਿਆਂ ਨੂੰ ਜਿਹੜੇ law ਕਰਨਾ ਚਾਹੁੰਦੇ ਹੈ, ਤੁਸੀਂ ਬਹੁਤ ਕੁਝ law ਦੇ ਬਾਰੇ ਦੱਸਿਆ, ਉਹਨਾਂ ਬੱਚਿਆਂ ਨੂੰ ਤੁਸੀਂ ਕੀ ਸੁਨੇਹਾ ਲੈਣਾ ਚਾਹੋਗੇ, ਕੀ ਕਹਿਣਾ ਚਾਹੋਗੇ law ਦੇ law law ਦੀ ਸਟੱਡੀਜ਼ ਨੂੰ ਲੈ ਕੇ ਸਰ?
ਸਾਡੀ ਸੁਸਾਇਟੀ ਦੇ ਵਿੱਚ ਜੋ ਕਿ ਇੱਕ ਸੋਸ਼ਲ ਐਨੀਮਲਸ ਦੀ ਹੈ, ਅਸੀਂ ਸਾਰੇ ਇੱਕ ਦੂਜੇ ਨਾਲ ਵਰਤਾਵ ਕਰਦੇ ਹਾਂ, ਉਹਦੇ ਵਿੱਚ ਕੁਝ ਡਿਸਪਿਊਟ ਵੀ ਹੋ ਜਾਂਦੇ ਨੇ, ਚਾਹੇ ਉਹ ਕਾਰਪੋਰੇਟ ਡਿਸਪਿਊਟ ਨੇ, ਫੈਮਿਲੀ law ਡਿਸਪਿਊਟ ਨੇ, ਚਾਹੇ ਉਹ ਕ੍ਰਿਮੀਨਲ ਨੇ, ਕਿਸੇ ਹੋਰ ਤਰ੍ਹਾਂ ਦੇ ਨੇ ਜਾਂ ਕਿਸੇ ਕਾਨੂੰਨ ਦੀ ਵਾਇਲੇਸ਼ਨ ਹੈ। ਸੁਸਾਇਟੀ ਨੂੰ ਆਰਗੇਨਾਈਜ਼ ਡਿਸਪਲਿਨ ਵਿੱਚ ਰੱਖਣ ਲਈ ਕਾਨੂੰਨ ਬਣਾਏ ਜਾਂਦੇ ਨੇ। ਹੁਣ ਜੇ ਕਿਸੇ ਕਿਸਮ ਦਾ ਵੀ ਕੋਈ ਕਾਨੂੰਨ ਦੇ ਵਿੱਚ ਵਾਇਲੇਸ਼ਨ ਹੈ, ਜਿਹਦਾ ਕੇਸ ਚੱਲਦਾ ਹੈ, ਉਸ ਦੇ ਲਈ ਬਹੁਤ ਹੀ ਸੁਸਾਇਟੀ 'ਚ ਜ਼ਰੂਰਤ ਹੈ ਕਾਬਿਲ, ਡੈਡੀਕੇਟਿਡ, ਸਿੰਸੀਅਰ ਪ੍ਰੋਫੈਸ਼ਨਲ ਐਡਵੋਕੇਟਸ ਦੀ।
ਇਹ ਲੀਗਲ ਐਜੂਕੇਸ਼ਨ ਚਾਹੇ ਉਹ ਤਿੰਨ ਸਾਲ ਦੀ ਹੈ, ਚਾਹੇ ਪੰਜ ਸਾਲ ਦੀ ਹੈ, ਮੈਂ ਇਹ ਕਹਾਂਗਾ ਇਹ ਬਹੁਤ ਹੀ ਪ੍ਰੋਸਪੈਕਟਿਵ ਪ੍ਰੋਫੈਸ਼ਨਲ ਰਿਕੁਆਇਰਮੈਂਟ ਹੈ, ਐਜੂਕੇਸ਼ਨ ਹੈ। ਬੱਚੇ ਵੱਧ ਚੜ੍ਹ ਕੇ ਹਿੱਸਾ ਲੈਣ ਇਹਦੇ ਵਿੱਚ, ਪੜ੍ਹਾਈ ਕਰਨ, ਸੁਸਾਇਟੀ ਦੇ ਵਿੱਚ ਕੰਟਰੀਬਿਊਟ ਕਰਨ, ਤਾਂ ਕਿ ਸਾਡਾ ਦੇਸ਼ ਜਿਹੜਾ ਇੱਕ ਖੁਸ਼ਹਾਲ ਦੇਸ਼ ਬਣ ਸਕੇ।
ਤਾਂ ਇਹ ਸੀ ਕਿ ਸਾਡੇ ਨਾਲ ਸਰ, ਜਿਵੇਂ ਕਿ ਸਰ ਨੇ ਦੱਸਿਆ ਕਿ Chandigarh University ਦੇ ਵਿੱਚ law ਨੂੰ ਲੈ ਕੇ ਜਿਹੜੀ ਹੈਗੀ ਹੈ ਬਹੁਤ ਅ, ਜਿਹੜੇ ਹੈਗੇ ਆ ਪੜ੍ਹਾਈ ਕਰਾਈ ਜਾਂਦੀ ਹੈ ਤੇ ਇਸ ਦੇ ਨਾਲ ਹੀ ਜਿਹੜੇ ਜੇਕਰ ਤੁਸੀਂ ਵੀ ਕਾਰਪੋਰੇਟ law ਜਾਂ ਕ੍ਰਿਮੀਨਲ law ਕੁਝ ਵੀ ਤੁਸੀਂ ਬਣਨਾ ਚਾਹੁੰਦੇ ਹੋ, ਤਾਂ ਤੁਹਾਡੇ ਵਾਸਤੇ U I L S university ਜਿਹੜੀ ਹੈਗੀ, Chandigarh University ਤੁਹਾਡੇ ਲਈ ਬੈਸਟ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਪਰਮਿੰਦਰ ਦੇ ਨਾਲ ਮਨੀਸ਼ ਕੁਮਾਰ, ਅਨਮਿਊਟ ਟੀਵੀ, ਚੰਡੀਗੜ੍ਹ।